ਅਸੀਂ ਇਧਰ ਆ ਰਹੇ ਸੀਗੇ ਆਪਣੇ ਮੈਰਿਜ ਤੋਂ ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ yellow plate ਸੀਗੀ ਅਚਾਨਕ ਪਹਿਲਾਂ ਉਹਨਾਂ ਨੇ ਇਧਰ ਕੀਤੀ ਗੱਡੀ ਮੱਧਰੋਂ ਘਟਣ ਲੱਗਿਆ ਫਿਰ ਅੱਗੋਂ ਆ ਕੇ ਘੜ ਕੇ ਬਸ ਆਉਂਦੇ ਸਾਰ ਹੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰ ਦਿੱਤਾ ਕਿੰਨੇ ਕੁ ਜਣੇ ਸੀ 6 ਜਣੇ ਸੀਗੇ ਪੂਰੇ ਕਾਦੇ ਨਾਲ ਹਮਲਾ ਕੀਤਾ ਉਹਨਾਂ ਕੋਲ ਸੀ ਬੇਸਬਾਲ ਸੀਗੇ ਤਗੀਆਂ ਕੋਲ ਕਾਪੇ ਸੀਗੇ ਤੇ ਕੁਝ ਕੁਲ ਕੁਰਬਾਨਾ ਸੀ ਠੀਕ ਕਿ ਨੁਕਸਾਨ ਹੋਇਆ ਗੱਡੀ ਰੁਟੀ ਜਾਤ ਇੱਕ ਪੁਆਈ ਦੀ 6 ਮੋਰਾ ਸੀ ਜਾਂ ਮੇਰੀ ਚੈਨ ਤੇ ਕੜਾ ਸੀਗਾ ਕਿੰਨੇ ਕਿੰਨੇ ਜਣੇ ਗਏ ਸੀ ਅਸੀਂ ਉਹ ਅਮਲਾ ਵਰ ਕਿੰਨੇ ਜਣੇ ਸੀ 6 ਜਣੇ ਸੀ ਕਾਰਨ ਕੀ ਬਣਿਆ ਉਹਨਾਂ ਨੇ ਅਮਲਾ ਕੀਤਾ ਪਤਾ ਨਹੀਂ ਲੱਗਿਆ ਜਾਣ ਪਛਾਣ ਸੀਗੇ ਦੋ ਮੁੰਡੇ ਜਾਣ ਪਛਾਣ ਸੀਗੇ ਕਿੱਥੋਂ ਦੇ ਸੀਗੇ ਉਹ ਉਥੇ ਫਾਈਲ ਕਰਦੇ ਤੇ ਪੁਲਿਸ ਨੂੰ ਦੱਸਦਾ ਵੀ ਨਾਮ ਪਤਾ ਕੀ ਸਭ ਕੋਈ ਐਡਰੈਸ ਦੇ ਦੱਸਦਾ ਉਹਨਾਂ ਦਾ ਕੌਣ ਨੇ ਕਿੱਥੋਂ ਦੇ ਨੇ ਉਹ ਮੈਂ ਜ਼ਿਲ੍ਹਾ ਫਾਈਲ ਕਰਾ ਪਿੰਡ ਮੁੰਬੇ ਕਜਮਾ ਬੋਡਰ ਦੇ ਉਪਰ ਨਾਮ ਨਾਮ ਇੱਕ ਦਾ ਨਾਮ ਹੈ ਦੌਰਵਤ ਸਨੋਪ ਕਰਨੈਲ ਤੇ ਇੱਕ ਦਾ ਨਾਂ ਰਾਜ ਕੁਤਰਾਜ ਤੇ ਸਨੁਪ ਚਤਵੰਤ ਪੁਲਿਸ ਕਾਰਵਾਈ ਕਰ ਰਹੀ ਹੈ ਹਾਂ ਜੀ ਇਸ ਦਾ ਵਾਸਤਾ ਦਵਾ ਰਹੇ ਆ ਫਾਇਰ ਕੇ ਜ਼ਿਲ੍ਹੇ ਚ ਪਰ ਪਿੰਡ ਮੁੰਬੇ ਕਹਿਗਾ ਜੀ ਵੱਡਾ ਮੁੰਬੇ ਕੇ ਉੱਥੇ ਗਏ ਆ ਕੱਲ ਗਏ ਆ ਅਸੀਂ ਤੇ ਰਾਤ ਰਹੇ ਆ ਤੋਂ ਸਵੇਰੇ ਅਸੀਂ ਚੱਲ ਪਏ ਮੇ ਨਾਲ ਜੋ ਮੇਰੀਆਂ ਭਾਣੇ ਇੱਕ ਮੇਰਾ ਪੁੱਤਰਾ ਹੈ ਇੱਕ ਪੁਰੋਤੜੀ ਇੱਕ ਨਾਲ ਚੋ ਦਾ ਬੰਦਾ ਹੈ ਨਾਲ 1000 ਰੁਪਏ ਨਾਲ ਸਾਡੇ ਅਸੀਂ ਆ ਰਹੇ ਆ ਹਾਨੂੰ ਕੋਈ ਪਤਾ ਨਹੀਂ ਲੱਖੋ ਗਿਆ ਲੰਘਿਆ ਅੱਗੇ ਅੱਧ ਤੱਕ ਨੂੰ ਬੈਠੇ ਕੀਤਾ ਉਹ ਪਤਾ ਹੀ ਉਹਦਾ ਲੱਗਿਆ ਜਦ ਕੰਟੀ ਹੋਣਾ ਰਿਹਾ ਚਾਹ ਕੇ ਸਾਡੇ ਕੋਲ ਹਾਰ ਕੇ ਦੇਖੋ ਲੈ ਆਪਾਂ ਤੁਹਾਨੂੰ ਸੁਟਾ ਨਹੀਂ ਚੀਹੇ ਚੋ ਇਹ ਪੰਨਾਂ ਲਾਪੇ ਸਾਨੂੰ ਪਤਾ ਹੀ ਨਹੀਂ ਲੱਗਿਆ ਸਾਵਣ ਨਹੀਂ ਦਿੱਤਾ ਸਾਨੂੰ ਕਿੰਨੇ ਕੁ ਜਣੇ ਸੀਗੇ ਉਹ ਪੰਜ ਵੀ ਛੇ ਸੀ ਪੰਜ ਛੇ ਜਣੇ ਮੇਰੇ ਖਿਆਲ ਵਿੱਚ ਕੀ ਕੀ ਨੁਕਸਾਨ ਹੋਇਆ ਨੁਕਸਾਨ ਇੱਕ ਤਾਂ ਕੁੜੀਆਂ ਕੋਲੋਂ ਗਿਆਣਾ ਹੈਗਾ ਸੀ ਉਹ ਲੈ ਗਏ ਤੇ ਬਾਕੀ ਆ ਪੁੱਤ ਸਾਡਾ ਬੜਾ ਬਹੁਤ ਜ਼ਿਆਦਾ ਕਹਤਾ ਕਿ ਉਹ ਚੱਕਰ ਹੋ ਗਿਆ ਨੇ ਹਾਂ ਜੀ ਸਟਾਫ ਵੀ ਲੱਗੇ ਸਾਡਾ ਲਾ ਕੇ ਗਏ ਨੇ ਜੀ ਕਿੰਨੇ ਜਣੇ ਚੱਕ ਪਏ ਹੋਏ ਨੇ ਅਡੇ ਨਾ ਜੇ ਚ 6 ਬੁਜਣ ਹੋਣੇ ਚਾਹੀਦੇ ਇੱਕ ਤਾਂ 6 ਜਣੇ ਡਰਾਈਵਰ ਸੀ 6 ਜਣੇ ਹੋਣੇ ਚਾਹੀਦੇ ਮੇਰੇ ਦਿਲ ਮੰਦਾ ਸਟਾਫ ਉਹਨਾਂ ਨੇ ਕਾਦੇ ਕਾਦੇ ਨਾਲ ਮਾਰੀਆਂ ਕਿੰਨੇ ਜਣੇ ਸੀਗੇ ਉਹਨਾਂ ਕੋਲ ਜਿਹੜੇ ਸਾਰੇ ਹੈਗੇ ਆ ਬੱਸ ਹੈਗੇ 3 ਜਿਹੜੇ ਬੈਂਡ ਨੇ ਉਹ ਹੱਪੇ ਘਾਟੂ ਨਾਲ ਘੁਲਾਏ ਨੇ ਤੇ ਕਿਰਪਾਨ ਵੀ ਇੱਕ ਲੱਡੀ ਜਗੀ ਉਹਦਾ ਸੱਟ ਗਏ ਨੇ ਇਤਜਾਲ ਦਗੇ ਵਿੱਚ ਥੱਲੇ ਭਈ ਕਿੰਨੇ ਜਣੇ ਸੀਗੇ ਉਹ 6 ਜਣੇ ਸੀਗੇ ਤੇ ਕੋਈ ਸਮਾਨ ਵੀ ਖੋਇਆ ਗਿਆ ਤੁਹਾਡਾ ਹਾਂਜੀ ਸਮਾਨ ਦਾ ਵੀ ਨੁਕਸਾਨ ਹੋਇਆ ਆ ਨਕਸਵਾਨ ਸਾਡਾ ਸੋਨਾ ਕੁੜੀਆਂ ਪਾਇਆ ਹਿੰ ਮੌਜੂਦਾ ਸਰਪੰਚ ਨਹੀਂ ਆਪਣੇ ਫਰੂ ਵਾਲੇ ਮੇਰੀ ਕੁੜੀ ਉਹਦੇ ਗੱਲ ਚ ਹੈ ਸੀ ਇਹ ਦੂਜੀ ਕੁੜੀ ਹੈਗੀ ਹੈ ਹੜੋ ਪਾਰ ਵਾਲੀ ਉਹਦੇ ਮੋਹਰੇ 6 ਹੈਗੀਆਂ ਸੀ ਗੱਲ ਚ ਉਹਦਾ ਜਿੱਕੇ ਕੜਾ ਸੀ ਤੁਣਾ ਔਰ ਪੁੱਤਰ ਕੋਟੀ ਜਿਹੜੀ ਮਦਈ ਤੇ ਰਿਆ ਇਹ ਆਪਣੇ ਸਰਜੀਤ ਸਿੰਘ ਸਾਨੂੰ ਤੂਲਸਾ ਸਿੰਘ ਦੇ ਸੁਖਵਿੰਦਰ ਸਿੰਘ ਸਾਨੂੰ ਕਰਪਾਲ ਸਿੰਘ ਇਹ ਲਖਮੀਰ ਕੇ ਧਾੜਦੇ ਆ ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤੇ ਆ ਰਹੇ ਸੀਗੇ ਲੱਖੋਵਾਲ ਪਿੰਡ ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬੈਸਮ ਵਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ ਤੇ ਇੱਥੇ ਆਣ ਕੇ ਇਹਨਾਂ ਦਾ ਕੋ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ-ਸ਼ੇ ਟੂਟਦੇ ਆ ਥੋੜੀਆਂ ਬੰਦੀਆਂ ਸੱਟਾਂ ਲਾਈਆਂ ਵਾ ਤੇ ਉਹਦੇ ਬਾਰੇ ਤਸਦੀਕ ਕਰ ਰਿਹਾ ਇਹ ਕੈਨੇਡਾ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਹੀ ਉਹ ਵੀ ਲੈ ਗਏ ਉਹਦੇ ਬਾਰੇ ਤਸਦੀਕ ਕਰਦੇ ਆ ਤੇ ਐਸ ਐਚ ਓ ਸਾਹਿਬ ਚੱਲੇ ਆਉ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ ਸੱਤਾ ਕਿੰਨਿਆਂ ਕਿਨੋਂ ਲੱਗੇ ਆ ਕੋਈ ਨੁਕਸਾਨ ਵੀ ਹੋਇਆ ਨਹੀਂ ਕੋਈ ਜ਼ਿਆਦਾ ਨਹੀਂ ਸੱਟਾਂ ਦੇ ਉਹਨਾਂ ਦੇ ਜਿਹੜਾ ਕਾਰ ਦੇ ਸ਼ੀਸ਼ੇ-ਸ਼ੀਸ਼ੂ ਟੁੱਟ ਕੇ ਵੱਜੇ ਆ ਤੇ ਜਾ ਕੇ ਇਹਦਾ ਮਾੜਾ-ਮੋਟਾ ਡਾਂਗ ਛੋਟਾ ਵੱਜਾ ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ ਹਾਂ ਛਿਰੀਟਾਂ ਛੋਟ ਆਈਆਂ ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਸਮਾਨ ਇਹਨਾਂ ਦਾ ਕਹਿੰਦਾ ਵਗਿਆ ਵੀ ਕੋਈ ਸੋਨਾ ਵਗੈਰਾ ਵਾ ਉਹ ਤਸਦੀਕ ਕਰ ਲੈਣੇ ਉਹ ਗੱਲ ਦੀ ਕਿਉਂਕਿ ਜੇ ਇਹਨਾਂ ਦਾ ਝਗੜਾ ਆਇਆ ਤੇ ਫਿਰ ਸੋਨੇ ਵਾਲੀ ਗੱਲ ਤੇ ਨਹੀਂ ਹੁਣ ਚ ਪਰ ਫਿਰ ਵੀ ਤਸਦੀਕ ਕਰ ਲੈਣੇ ਤੇ ਹਮਲਾਵਰਾਂ ਦੀ ਕੋਈ ਪਛਾਣ ਹੋਈ ਕਿੱਥੋਂ ਦੇ ਸਨ ਕਾਰਨ ਕੀ ਵਜਾ ਰਹੇ ਦੱਸਿਆ ਵਾ ਵੀ ਕੋਈ ਰਾਜਕਮਾਰ ਸਾਡਾ ਜਸ ਇਹ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ ਵਜ੍ਹਾ ਰੰਜਿਸ਼ ਕੋਈ ਵਿਆਹ ਦੇ ਵਿੱਚ ਆਦੇ ਕੋ ਸਰਪੰਚੀ ਦੇ ਗਾਣੇ ਕੋਨੇ ਤੋਂ ਹੋਇਆ ਬਾਕੀ ਤਸਦੀਕ ਕਰ